ਹੋ ਗਈ, ਦੇਖੋ ਕਿੰਨਾ ਵਧੀਆ ਖਾਣੇ ਵਾਲਾ ਸਮਾਨ ਹੈ।
ਲੋ ਜੀ, ਨਣਦ ਭਰਜਾਈ ਲੱਗ ਗਈਆਂ ਖੇਡਣ ਹੁਣ।
ਚੈੱਕ ਕਰੋ।
ਮੇਰਾ ਮਖੌਲ ਉਡਾਈ ਜਾ ਰਿਹਾ, ਕਿੰਨੀ ਗੰਦੀ ਜਿਹੀ ਬਰਫ਼ ਦਿਖਾ।
ਇਹ ਮਾਰਨੀ ਹੈ ਤੇਰਾ ਸਿੰਘ ਨੂੰ ਤਾਂ ਸਨੋਮੈਨ ਨਾਲੇ ਪਿਆਰ ਹੋ ਗਿਆ ਅੱਜ ਲੱਗਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਭੂਆ ਜੀ ਫੁੱਫੜ ਜੀ ਆਏ ਹੋਏ ਤੇ ਅੱਜ ਤਾਂ ਮੈਨੂੰ ਬਹੁਤ ਮਜ਼ਾ ਆ ਗਿਆ। ਅੱਜ ਮੇਰੇ ਭੂਆ ਜੀ ਫੁੱਫੜ ਜੀ ਆਏ ਹੋਏ, ਅੱਜ ਤਾਂ ਪਾਰਟੀ ਹੋ ਗਈ। ਦੇਖੋ ਕਿੰਨਾ ਵਧੀਆ ਖਾਣੇ ਵਾਲਾ ਸਮਾਨ ਹੈ।
ਅੱਜ ਆਏ ਹੋਏ ਆ ਗੁਰਸਾਹਿਬ ਸਿੰਘ ਦੇ ਭੂਆ ਜੀ ਐਂਡ ਫੁੱਫੜ ਜੀ।
ਅੱਜ ਗੁਰਸਾਹਿਬ ਸਕੂਲ ਤੋਂ ਵੀ ਆਪਣੇ
ਇਹ ਗੁਰਸਾਹਿਬ ਸਿੰਘ ਆਇਆ ਹੁਣੀ ਹਲੇ ਸਕੂਲ ਤੋਂ। ਮੈਂ ਚਲੋ ਨਾਲ ਦੀ ਨਾਲ ਆਪਾਂ ਬਲੌਗ ਕਰਦੇ ਹਾਂ ਸ਼ੂਟ, ਨਾਲੇ ਤੁਹਾਨੂੰ ਮਿਲਾਉਂਦੇ ਆ ਗੁਰਸਾਹਿਬ ਸਿੰਘ ਜੀ ਦੇ ਭੂਆ ਜੀ ਐਂਡ ਫੁੱਫੜ ਜੀ ਨੂੰ। ਦੱਸੋ ਕਿਵੇਂ ਦਾ ਲੱਗਿਆ? ਵਧੀਆ ਬਣਿਆ ਵਾ ਖਾਣਾ?
ਬਹੁਤ ਵਧੀਆ, ਬਹੁਤ ਵਧੀਆ।
ਅੱਜ ਬੱਚਿਆਂ ਦਾ ਦਿਲ ਕਰ ਰਿਹਾ ਸੀਗਾ, ਕਹਿੰਦੇ ਅਸੀਂ ਬਰਫ਼ ਪਈ ਹੋਈ ਆ, ਦੇਖ ਕੇ ਆਉਣੀ ਆ। ਬਰਫ਼ ਤੁਹਾਨੂੰ ਦਿਖਾਉਨੇ ਆ, ਪਰ ਬਰਫ਼ ਥੋੜੀ ਜਿਹੀ ਖੁਰ ਗਈ ਬਾਹਰ। ਚਲੋ ਇਹਨਾਂ ਨੂੰ ਬਾਹਰ ਵੀ ਘੁਮਾ ਕੇ ਲੈ ਕੇ ਆਉਨੇ ਬਾਅਦ ਚ, ਆਪਾਂ ਨਾਲ ਦੀ ਨਾਲ ਦਿਖਾਉਂਗੇ ਇਹਨਾਂ ਨੂੰ। ਮੌਸਮ ਥੋੜੀ ਬਹੁਤੀ ਰਹਿੰਦੀ ਹੈ ਬਰਫ਼ ਜਮੀ ਹੋਈ ਥੋੜੀ ਥੋੜੀ। ਬੱਚਿਆਂ ਦਾ ਦਿਲ ਕਰਦਾ ਸੀਗਾ ਵੀ ਅੱਜ ਜਾਈਏ, ਘੁੰਮ ਕੇ ਆਈਏ, ਥੋੜਾ ਜਿਹਾ ਆਊਟਿੰਗ ਹੋ ਜਾਵੇ ਬਾਹਰ। ਬਰਫ਼ ਵਗੈਰਾ ਇਹਨਾਂ ਨੂੰ ਦਿਖਾ ਕੇ ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਨਾਲ ਦੀ ਨਾਲ ਨਾਲੇ ਵੀਡੀਓ ਬਲੌਗ ਹੈ ਜਿਹੜਾ ਸ਼ੂਟ ਕਰੂੰਗੇ।
ਸੋਹਣੀ ਬਣਾਈ ਹੋਈ ਮੰਮੀ ਨੇ।
ਗੁਰਸਾਹਿਬ ਸਿੰਘ ਖਾਣ ਲੱਗਿਆ ਹੁਣ ਰੋਟੀ। ਗੁਰਸਾਹਿਬ ਦੀ ਅੱਜ ਫੇਵਰੇਟ ਬਣੀ ਹੋਈ ਹੈ ਸਬਜ਼ੀ। ਗੁਰਸਾਹਿਬ, ਦੱਸ ਕੀ ਬਣਾਇਆ ਵਾ?
ਮਸ਼ਰੂਮ।
ਮਸ਼ਰੂਮ, ਇਹਨੂੰ ਬਹੁਤ ਜ਼ਿਆਦਾ ਪਸੰਦ ਆ ਮਸ਼ਰੂਮ।
ਵਿਦ ਦਹੀਂ।
ਗਲੀਨ ਕੌਰ ਕਹਿੰਦੀ ਮੈਨੂੰ ਤਾਂ ਪਸੰਦ ਆ ਗੋਭੀ।
ਇਹਨੇ ਕਿਰਨਦੀਪ ਨੇ ਬਹੁਤ ਵਧੀਆ ਬਣਾਇਆ ਮਸ਼ਰੂਮ ਮਿਕਸ ਵੈਜੀਟੇਬਲ ਤੇ ਬੂੰਦੀ ਰਾਇਤਾ। ਮੈਨੂੰ ਤਾਂ ਸਾਰਾ ਬਹੁਤ ਵਧੀਆ ਲੱਗਿਆ। ਬਾਹਰ ਮੈਂ ਪਹਿਲਾਂ ਘੁੰਮ ਆਈ, ਮੈਂ ਕਿਹਾ ਚਲੋ ਆਨੰਦ ਨਾਲ ਹੁਣ ਦੁਪਹਿਰਾ ਹੋਇਆ ਵਾ, ਪ੍ਰਸ਼ਾਦਾ ਪਾਣੀ ਛਕੀਏ। ਬਾਕੀ ਇਹਦਾ ਟਾਈਮ ਹੋਇਆ ਹੋਇਆ ਸੀ ਗੁਰਸਾਹਿਬ ਦਾ, ਤੇ ਇਹਨੂੰ ਵੀ ਲੈ ਕੇ ਆਏ ਫਿਰ।
ਮੰਮੀ, ਅਚਾਰ ਹੈਗਾ? ਮੈਂ ਅਚਾਰ ਲੈਣਾ ਚਾਹੁੰਦੀ।
ਹਾਂ, ਮੈਂ ਪੁਦੀਨੇ ਦੀ ਚਟਨੀ ਬਣਾਈ ਭੁੱਲੇ ਗਈ, ਲੈ ਕੇ ਆਉਣੀ ਆ। ਵੀਡੀਓ ਦੇ ਐਕਸਾਈਟਮੈਂਟ 'ਚ ਦੇਖੋ ਮੈਂ ਭੁੱਲੇ ਗਈ ਕੁਛ ਨਾ ਕੁਛ। ਮੈਂ ਲੈ ਕੇ ਆਈ, ਦੱਸਿਓ ਕਿਵੇਂ ਦੇ ਬਣੀ ਆ।
ਨਾਲੇ ਜਿਹੜੇ ਬਲੌਗਰ ਆ ਉਹਨਾਂ ਨੂੰ ਵੇਟ ਕਰਨਾ ਪੈਂਦਾ, ਕਦੇ ਕੋਈ ਚੀਜ਼ ਭੁੱਲ ਜਾਂਦੇ, ਕਦੇ ਕੋਈ।
ਇਹ ਵੀ ਗੱਲ ਤੁਹਾਡੀ ਠੀਕ ਹੈ। ਮੈਂ ਮੰਗੀ ਚਟਣੀ, ਮੈਂ ਤਾਂ ਭੁੱਲ ਗਈ ਸੀਗੀ। ਮੈਂ ਬਣਾਈ ਹੋਈ ਪੁਦੀਨੇ ਦੀ ਚਟਣੀ, ਇਹਦੇ ਵਿੱਚ ਇੱਕ ਸਪੈਸ਼ਲ ਚੀਜ਼ ਪਾਈ ਹੋਈ ਆ।
ਕੀ? ਦੱਸੀ ਕਿੱਦਾਂ? ਥੋੜੀ ਹੋਰ ਦੇ ਦਿਓ।
ਹੋਰ ਦਵਾਂ? ਦੱਸੀ ਮੈਨੂੰ ਕਿਵੇਂ ਦੀ ਲੱਗੀ, ਠੀਕ ਆ?
ਓਕੇ।
ਦੀਦੀ ਵੀ ਕਰਨ ਲੱਗੇ ਆ ਟੇਸਟ, ਦੱਸਿਓ ਕਿਵੇਂ ਲੱਗੀ। ਮੈਂ ਵੈਸੇ ਨਵੀਂ ਗੱਲ ਕਰਕੇ ਦੇਖੀ ਹੈ, ਚਲੋ ਚਟਣੀ 'ਚ ਬੱਚੇ ਜਿਵੇਂ ਪਸੰਦ ਨਹੀਂ ਕਰਦੇ, ਇਹਦਾ ਟੇਸਟ ਥੋੜਾ ਜਿਹਾ ਵੀ ਚਟਣੀ 'ਚ ਪਾ ਕੇ ਖਾ ਲੈਂਦੇ ਆ।
ਕਿਉਂਕਿ ਆਵਾਕਾਡੋ ਦਾ ਕੋਈ ਆਪਣਾ ਟੇਸਟ ਨਹੀਂ ਨਾ ਹੁੰਦਾ।
ਹਾਂਜੀ ਹਾਂ।
ਫੁਕਲਿਆ ਜਿਹਾ ਹੁੰਦਾ ਇਹ।
ਫਿਰ ਮੈਂ ਸੋਚਿਆ ਚਲੋ ਚਟਣੀ 'ਚ ਬਣਾਉਣੇ ਪੁਦੀਨੇ ਦੀ 'ਚ ਥੋੜਾ ਜਿਹਾ ਟੇਸਟ ਆ ਜਿਹੜੇ ਬੱਚੇ ਵੀ ਖਾ ਲੈਣ।
ਨਾ, ਬਹੁਤ ਵਧੀਆ ਬਣਿਆ।
ਪਸੰਦ ਆਈ ਗੁਰਲੀਨ ਕੌਰ? ਹੁਣ ਆਪਾਂ ਖਾਂਦੇ ਆ ਠੰਡੀ ਠੰਡੀ ਆਈਸਕ੍ਰੀਮ। ਠੰਡ ਵਿੱਚ ਠੰਡੀ ਠੰਡੀ ਆਈਸਕ੍ਰੀਮ ਖਾਣ ਦਾ ਵੀ ਵੱਖਰਾ ਹੀ ਨਜ਼ਾਰਾ ਹੈ।
ਨਾਲੇ ਦੇਖੋ, ਇਹਨਾਂ ਨੇ ਬਾਹਰ ਇੰਨੀ ਇੰਨੀ ਬਰਫ਼ ਪਈ ਹੋਈ ਆ, ਫਿਰ ਵੀ ਸਾਨੂੰ ਆਈਸਕ੍ਰੀਮ ਦੇ ਰਹੇ ਆ।
ਚਲੀਜੇ ਵਾਲਾ ਇਹ ਥੋੜਾ ਮੈਨੂੰ ਤਾਂ
ਚਲੀਜੇ ਵਾਲਾ ਥੋੜਾ।
ਆ ਮੈਂ ਲੈ ਕੇ ਚੱਲੀ।
ਠੀਕ।
ਚਲੀਜੇ ਵਾਲਾ ਨਹੀਂ, ਫਰਾਗੋਲੇ ਆ।
ਚਲੀਜਾ।
ਨਾ, ਸਟ੍ਰਾਬੇਰੀ।
ਫਲਾਵਰ।
ਆ ਕੀ ਆ?
ਕਿਵੇਂ ਦਾ ਲੱਗਿਆ ਫਲੇਵਰ?
ਚਲੀਜੇ ਆ।
ਹਾਂ।
ਆਈਸਕ੍ਰੀਮ।
ਚਲੀਜੇ ਇਹਨੂੰ ਉਰੇ ਕਹਿੰਦੇ ਕੀ ਕਹਿੰਦੇ, ਚੈਰੀ। ਚੈਰੀ ਵਾਲਾ ਫਲੇਵਰ ਠੀਕ ਹੈ ਵੈਸੇ ਉਹ ਵੀ, ਪਰ ਮੈਨੂੰ ਚਾਕਲੇਟ ਵਾਲਾ ਫਲੇਵਰ ਵਧੀਆ ਲੱਗਦਾ।
ਸਟ੍ਰਾਬੇਰੀ।
ਗੁਰਸਾਹਿਬ ਨੂੰ ਵੀ ਚਾਕਲੇਟ ਜ਼ਿਆਦਾ ਪਸੰਦ ਆ।
ਆਈਸਕ੍ਰੀਮ ਖਾਣ ਪਰ ਬਾਹਰ ਦੀ ਬਰਫ਼ ਦਾ ਕੋਈ ਅਸਰ ਨਹੀਂ, ਇਹ ਐਵੇਂ ਟੇਸਟੀ ਲੱਗਣੀ ਆ।
ਹੁਣ ਵੈਸੇ ਟੈਂਪਰੇਚਰ ਦਾ ਵੀ ਫਰਕ ਪੈ ਗਿਆ, ਪਹਿਲਾਂ ਜ਼ਿਆਦਾ ਠੰਡ 'ਚ ਤਾਂ ਚਲੋ ਆਪਾਂ ਨੂੰ ਸੋਹਣੀ ਵੀ ਨਹੀਂ ਲੱਗਦੀ, ਹੁਣ ਤਾਂ ਕਾਫੀ ਫਰਕ ਪੈ ਗਿਆ ਉੱਥੇ ਵੀ।
ਨਹੀਂ ਨਹੀਂ, ਆਈਸਕ੍ਰੀਮ ਨਾਲ ਕੋਈ ਸਮਝੌਤਾ ਨਹੀਂ, ਜਦ ਅੱਗੇ ਆ ਗਈ ਭਾਵੇਂ ਬਾਹਰ ਜ਼ੀਰੋ ਟੈਂਪਰੇਚਰ ਨਾ ਹੋਵੇ, ਚੱਲੂਗੀ।
ਸਾਹਿਬ ਖਾ ਰਿਹਾ ਆਈਸਕ੍ਰੀਮ।
ਬਹੁਤ ਵਧੀਆ।
ਤੈਨੂੰ ਚਾਕਲੇਟ ਜ਼ਿਆਦਾ ਸਵਾਦ ਲੱਗੀ ਕਿ ਦੂਸਰੀ ਪਿੰਕ ਵਾਲੀ?
ਬਹੁਤ ਵਧੀਆ।
ਚਾਕਲੇਟ।
ਮੈਨੂੰ ਪਰ ਦੋਨੋਂ ਮਿਕਸ ਕਰਕੇ ਖਾ ਕੇ ਦੇਖ।
ਮਿਕਸ ਕਰਕੇ ਵੀ ਵਧੀਆ ਹੈ, ਪਰ ਚਾਕਲੇਟ ਬੈਸਟ।
ਚਾਕਲੇਟ ਬੈਸਟ ਹੈ, ਉਹਨਾਂ ਚਾਕਲੇਟ ਫਲੇਵਰ ਜ਼ਿਆਦਾ ਵਧੀਆ ਲੱਗਦਾ।
ਮੈਨੂੰ ਵੀ ਵਧੀਆ ਲੱਗਦਾ ਚਾਕਲੇਟ ਜ਼ਿਆਦਾ।
ਬੱਚਿਆਂ ਦਾ ਫੇਵਰੇਟ ਆ ਸਾਰਿਆਂ ਦਾ।
ਬਟ ਕਰੰਟਲੀ ਮੈਨੂੰ ਦੋਨੋਂ ਮਿਕਸ ਕਰਕੇ ਵੀ ਵਧੀਆ ਲੱਗਦੇ ਆ।
ਮੈਨੂੰ ਤਾਂ ਸਾਰੇ ਵਧੀਆ ਲੱਗਦੇ ਆ।
ਤੁਹਾਨੂੰ ਸਾਰੇ ਵਧੀਆ ਲੱਗਦੇ ਆ।
ਮੈਨੂੰ ਤਾਂ ਜਿਹੜੀ ਮਰਜ਼ੀ ਹੋਵੇ, ਸਭ ਵਧੀਆ।
ਆਪਣੇ ਮਾਂ ਫੁੱਫੜ ਜੀ ਨੂੰ ਵੀ ਫੜਾਈ ਹੈ ਸੱਚੀ ਉਹ ਪਹਿਲਾਂ ਇਹਨੇ ਆਪੇ ਪਾ ਕੇ ਫੜਾਈ ਆ।
ਗੁਰਸਾਹਿਬ ਹੈਲਪ ਕਰਨ ਲੱਗਿਆ ਵਾ ਅੱਜ ਪੂਰੀ।
Thank you ਪੁੱਤ, Thank you. ਸੱਚੀ ਇਹਨੇ ਆਪ ਖਾ ਕੇ ਪਹਿਲਾਂ ਫੁੱਫੜ ਜੀ ਨੂੰ ਫੜਾਈ, ਫਿਰ ਮੈਨੂੰ ਫੜਾਈ।
ਖਾ ਲਾ ਗੁਰਸਾਹਿਬ ਤੂੰ ਵੀ।
ਮੈਂ ਵੀ ਖਾਣ ਲੱਗਿਆ।
ਬਹੁਤ ਗੁੱਡ, ਇਹ ਤਾਂ ਬਹੁਤ ਗੁੱਡ ਬੱਚਾ ਹੈ, ਬਹੁਤ ਸਿਆਣਾ ਪੁੱਤ ਆ।
ਬਿਨਾਂ ਕਹੇ ਤੇ ਅੱਜ ਆਪੇ ਲੱਗ ਗਿਆ ਨਾ।
ਹੋਰ ਕਿਆ ਫਿਰ ਨਾ ਕਿ ਪਹਿਲਾਂ ਫੁੱਫੜ ਜੀ ਨੂੰ ਫੜਾਈ ਕਰੀ ਮੈਂ ਕਹਿੰਦੀ ਹਾਂ।
ਹੁਣ ਚੱਲੇ ਆਪਾਂ ਬਾਹਰ, ਥੋੜਾ ਜਿਹਾ ਘੁੰਮ ਕੇ ਆਉਣੇ ਆ।
ਉਹ ਤਾਂ ਸੁੱਟਿਆ ਪਿਆ ਦੇਖਤਾ ਸੀ ਢਿੱਡੂ ਤੇ ਉਹਦਾ ਵੀ।
ਦੇਖੀਏ ਜੇ ਥੋੜੀ ਬਹੁਤੀ ਬਰਫ਼ ਵੈਸੇ ਹੈਗੀ ਆ, ਸਾਈਡਾਂ ਪਰ ਲੱਗੀ ਵੀ, ਵੈਸੇ ਤਾਂ ਖੁਰ ਗਈ ਵੈਸੇ ਸਾਰੀ।
ਹੂੰ।
ਕਈ ਵਾਰ ਉੱਥੇ ਉੱਚੀਆਂ ਪਹਾੜੀਆਂ ਤੇ ਹੁੰਦੀ ਆ। ਗੁਰਸਾਹਿਬ ਸਿੰਘ ਕਹਿੰਦਾ ਮੈਂ ਆਪਣਾ ਗਰਾਊਂਡ ਵੀ ਦਿਖਾ ਕੇ ਲੈ ਕੇ ਆਉਣਾ, ਸਕੂਲ ਵੀ ਦਿਖਾਉਣਾ ਭੂਆ ਜੀ ਨੂੰ।
ਹੂੰ। ਹਾਂ। ਅੱਛਾ।
ਸਾਹਿਬ ਸਿੰਘ ਭੂਆ ਜੀ ਨੂੰ ਦਿਖਾਉਣਾ ਗਰਾਊਂਡ ਫੁੱਟਬਾਲ ਦਾ, ਫੁੱਟਬਾਲ ਖਿਡਾਉਣੀ ਭੂਆ ਜੀ ਨੂੰ ਹੈ। ਠੀਕ ਆ।
ਨਹੀਂ, ਤੇ ਆਪਾਂ ਨੇੜੇ ਨਹੀਂ ਜਾ ਸਕਦੇ ਹਾਂ ਮਮਾ?
ਸਾਹਮਣੇ ਤੁਸੀਂ ਦੇਖ ਸਕਦੇ ਆ ਹਲੇ ਵੀ ਬਰਫ਼।
ਸੜਕੋ ਸੜਕ।
ਰੁਕ ਜਾ, ਰੁਕ ਜਾ।
ਆਓ ਭਾਈ, ਮੈਂ ਬਣਦੀ ਗੋਲ।
ਦੇ ਮਾੜੇ ਜੀ ਪਾਸ ਪਾਸ ਪਾਸ।
ਲੋ ਜੀ, ਨਣਦ ਭਰਜਾਈ ਲੱਗ ਗਈਆਂ ਖੇਡਣ ਹੁਣ।
ਮੈਂ ਤੇ ਕਿਆ ਦੇਖ ਰਹੇ।
ਗੁਰਸਾਹਿਬ, ਤੂੰ ਇੱਧਰ ਆ ਜਾ, ਆਪਣੀ ਟੀਮ ਆਊਟ ਹੋ ਗਈ।
ਮੈਂ ਤਾਂ ਆਊਟ
ਗੁਰਸਾਹਿਬ, ਤੂੰ ਇੱਧਰ ਆ ਜਾ।
ਮਾਰ ਜੋੜ ਮਾਰ ਮਾਰ ਮਾਰ।
ਵਾਹ ਵਾਹ।
ਮੇਰੀ ਵੀ ਪ੍ਰੈਕਟਿਸ ਹੋਈ ਹੋਈ ਆ ਗੁਰਸਾਹਿਬ ਨਾਲ, ਮੈਂ ਵੀ ਖੇਡਦੀ ਹਾਂ ਫੁੱਟਬਾਲ।
ਆ ਜਾ ਫੇਰ।
ਬਈ ਸਾਹ ਸਾਹ ਚੜੇ ਆ, ਸਾਹ ਆ ਰਹੇ ਆ ਮੈਨੂੰ ਬੜੇ ਬੜੇ।
ਲਓ ਵਿਨਰ ਬੋਲ। ਖੜੇ ਮਾੜਾ ਦੇ।
ਇੱਕ ਗੱਲ ਦੱਸਾਂ, ਮੈਂ ਤਾਂ ਹੈਂਡਬਾਲ ਦੀ ਉਹਨੇ ਦੱਸਿਆ ਹਮੇਸ਼ਾ, ਦੇਖੀ ਵੀ ਐਵੇਂ ਫੜਨੀ ਆ ਹੈਂਡਬਾਲ।
ਇੱਕ ਕਿੱਕ ਮਾਰ ਕੇ, ਇੱਕ ਕਿੱਕ ਮਾਰ।
ਅੱਜ ਅਸੀਂ ਵੀ ਆਪਣੀ ਸਕੂਲ ਦੀਆਂ ਯਾਦਾਂ ਜਿਹੜੀਆਂ ਤਾਜ਼ਾ ਕਰ ਰਹੇ ਹਾਂ, ਸਕੂਲ ਟਾਈਮ ਖੇਡਦੇ ਨੇ।
ਉਂਝੇ ਹੱਥੋਂ ਛੁੱਟ ਗਈ।
ਗੁਰਸਾਹਿਬ ਦੇ ਸਕੂਲ ਵਿੱਚ ਵੀ ਥੋੜੀ ਬਹੁਤੀ ਰਹਿੰਦੀ ਬਰਫ਼ ਗਿਰੀ ਹੋਈ। ਦੇਖ ਲਓ, ਬਿਲਕੁਲ ਸੌਫਟ ਪਈ ਆ, ਨਹੀਂ ਤਾਂ ਇਹ ਸਰਦੀਆਂ 'ਚ ਪੂਰੀ ਸਖਤ ਹੋ ਜਾਂਦੀ ਹੈ ਜਿਵੇਂ ਕੋਰਾ ਪੈਂਦਾ। ਹੁਣ ਮੌਸਮ ਇੱਥੇ ਟੈਂਪਰੇਚਰ ਡਾਊਨ ਆ, ਬੇਮੌਸਮੀ ਬਰਫ਼ ਪੈ ਗਈ, ਤਾਂ ਕਰਕੇ ਇਹ ਜੰਮੀ ਵੀ ਨਹੀਂ ਹੈਗੀ। ਗੁਰਲੀਨ ਨੂੰ ਤਾਂ ਮਿਲ ਗਿਆ ਨਜ਼ਾਰਾ ਬਰਫ਼ ਦਾ, ਦੇਖ ਕੇ ਫੀਲ ਕਰ। ਸੋਹਣੀ ਲੱਗ ਰਹੀ ਆ।
ਥੋੜੀ ਬਹੁਤੀ, ਪਰ ਮੈਨੂੰ ਉਹ ਪੂਰੀ ਜਿੱਦਾਂ ਕਿ ਸਾਰਾ ਸਰਫੇਸ ਕਵਰ ਹੋਵੇ ਬਰਫ਼ ਦਾ, ਉਹ ਵਾਲੀ ਜ਼ਿਆਦਾ।
ਥੋੜੀ ਬਹੁਤੀ। ਫਿਰ ਤੈਨੂੰ ਮੇਰੇ ਕੋਲ ਰਹਿਣ ਆਉਣਾ ਪੈਣਾ ਨਾ, ਐਡਵਾਂਸ ਬੁਕਿੰਗ ਕਰ।
ਜ਼ਰੂਰ, ਹੁਣ ਤੁਸੀਂ ਬਚ ਕੇ ਰਹੋ, ਮੈਂ ਮਾਰਨੀ।
ਗੁਰਸਾਹਿਬ ਦੇ ਮਾਰ, ਗੁਰਸਾਹਿਬ ਦੇ।
ਸਾਈ ਨੇ ਵੀ ਮੇਰੇ ਮਾਰੀ ਸੀ।
ਗੁਰਸਾਹਿਬ ਸਿੰਘ, ਗੁਰਸਾਹਿਬ ਤੇ ਲਿਆ ਜਾ ਰਿਹਾ ਬਦਲਾ। ਗੁਰਸਾਹਿਬ ਆਪਣੀ ਭੈਣ ਨੂੰ ਅੱਜ ਪੂਰਾ ਤੰਗ ਕਰ ਰਿਹਾ। ਆਪਣੀ ਭੈਣ ਨੂੰ ਮਿਸ ਕਰਿਆ ਨਾ ਬਰਫ਼ 'ਚ। ਹੁਣ ਜਿਹੜੀ ਬਰਫ਼ ਪਈ ਆ, ਉਹ ਮਾਰ ਮਾਰ ਕੇ ਇਹਨੇ ਆਪਣਾ ਪੂਰਾ ਨਜ਼ਾਰਾ ਲਿਆ, ਗੁਰਲੀਨ ਤੋਂ ਬਦਲਾ ਲਿਆ। ਗੁਰਸਾਹਿਬ ਸਿੰਘ ਲੱਗਿਆ ਗੋਲ ਕਰਨ ਹੁਣ।
ਕਮਾਲ ਕਰੀ ਜਾਂਦਾ।
ਕਾਲੇ ਜਾ ਕੇ ਮਾਰਨਾ ਇੱਕ ਵਾਰ।
ਚੱਲ ਚੱਲ, ਦੇਖਦੀ ਆ ਮੈਂ।
ਯੇ
ਉਹ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼।
ਰੋਨਾਲਡੋ ਵਾਲਾ ਐਕਸ਼ਨ ਕਰ ਰਿਹਾ ਗੁਰਸਾਹਿਬ। ਇਹਦੀ ਪ੍ਰੈਕਟਿਸ ਹੋਈ ਵੀ ਆ ਪੂਰੀ, ਦੇਖ ਲਓ ਦੀਦੀ, ਹਨਾ?
ਉਹ ਕਮਾਲ ਹੈ।
ਵਧੀਆ ਖੇਡ ਰਿਹਾ, ਪ੍ਰੈਕਟਿਸ ਆ ਪੂਰੀ।
ਹਾਂ।
ਰੋਜ਼ ਖੇਡਦਾ ਨਾ ਫਿਰ ਇਹ ਸਕੂਲ ਤੋਂ ਬਾਅਦ।
ਚੱਲ ਮੈਂ ਕਿੱਕ ਟਾਈਪ ਕਰਕੇ ਦੇਖਦੀ ਆਂ ਕਰ। ਬਈ ਮੇਰਾ ਪੈਰ ਵੀ ਦੁਖਦਾ, ਹੁਣ ਬਹਾਨੇ ਵੀ ਲਾਉਣੇ ਆ। ਜਦ ਕਿੱਕ ਵੱਜ ਗਈ ਫਿਰ ਠੀਕ ਆ।
ਗੁਰਸਾਹਿਬ ਲੱਗਿਆ ਆਪਣੀ ਭੂਆ ਜੀ ਨੂੰ ਫੁੱਟਬਾਲ ਸਿਖਾਉਣ, ਦੱਸ ਰਿਹਾ।
ਨਾ ਆ ਲੋਟ ਨੂੰ ਕਰਕੇ
ਹਾਂ, ਥੋੜੀ ਥੋੜੀ ਉੱਧਰ ਤੇ ਇੱਧਰ ਜੇ।
ਨਾ ਇੱਥੇ ਤੇ ਹੀ।
ਹਾਂ ਹਾਂ,
ਉਹ ਚੱਲ ਯਾਰ, ਤੂੰ ਮੈਨੂੰ ਪੁੱਠਾ ਹੀ ਸਿਖਾਊਂਗਾ ਵੀ ਜਿੱਤ ਨਾ ਜਾਵੇ।
ਆ ਸਹੀ ਕਹਿੰਦਾ ਮੈਂ ਵੀ ਇੱਥੇ ਤੇ ਮਾਰਨਾ। ਦੇਖੋ ਦੇਖੋ ਸਹੀ, ਆ ਦੇਖੋ ਇੱਥੇ ਤੇ ਇੱਧਰ ਹੀ ਆ ਮੈਂ।
ਉਹ ਮਾੜੀ ਜੀ ਛੱਡ ਦਿੰਦਾ, ਅੰਦਰ ਨੂੰ ਚਲੇ ਜਾਣ ਦਿੰਦਾ। ਇਹ ਜਾ ਰਹੇ ਆ, ਇਹ ਵੀ ਬਰਫ਼ ਦੇਖਣ ਆਏ ਹੋਏ ਆ ਸਾਡੇ ਵਾਂਗੂ।
ਆਹ ਦੇਖੋ, ਜਦੋਂ ਉਰੇ ਕਲੌਕ ਦੇਖੋ, ਘੰਟਾ ਘਰ 5 ਵੱਜ ਕੇ ਦੇਖ ਲਓ, ਘੰਟਾ ਵੱਜਣ ਲੱਗ ਗਿਆ। ਇੱਥੇ ਘੰਟਾ ਘਰ ਬਣਿਆ ਹੋਇਆ, ਘੰਟੇ ਘੰਟੇ ਬਾਅਦ ਇੱਥੇ ਵੱਜਦੀ ਹੈ ਘੰਟੀ। ਟੂਰਿਸਟ ਵੀ ਬਹੁਤ ਸਾਰੇ ਆਏ ਹੋਏ ਅੱਜ ਤਾਂ ਘੁੰਮਣ, ਬਰਫ਼ ਦੇਖਣ। ਗੁਰਲੀਨ ਕੌਰ ਨੂੰ ਬਚੀ ਖੁਚੀ ਬਰਫ਼ ਦਿਖਾਉਂਦੇ ਆ ਇੱਥੇ ਦੀ। ਆਹ ਦੇਖੋ ਕਿੰਨੀ ਸੋਹਣੀ ਬਰਫ਼, ਗੁਰਲੀਨ ਚੈੱਕ ਕਰੋ।
ਮੰਮਾ ਤੇ ਤੁਸੀਂ ਮੇਰਾ ਮਖੌਲ ਉਡਾਈ ਜਾ ਰਹੇ ਹੋ, ਕਿੰਨੀ ਗੰਦੀ ਜਿਹੀ ਬਰਫ਼ ਦਿਖਾ ਰਹੇ ਹੋ।
ਇਹ ਮਾਰਨੀ ਹੈ ਤੇਰੇ, ਪਰ ਕੱਪੜੇ ਕਾਲੇ ਹੋ ਜਾਣੇ, ਇਹਦੇ ਨਾਲੇ ਕਰਨਾ ਪੈਣਾ ਜੋ ਹੈ।
ਨਹੀਂ ਯਾਰ, ਇਹ ਤਾਂ ਬਹੁਤ ਗੰਦੀ, ਬਹੁਤ ਗੰਦੀ ਸੀ ਬਰਫ਼ ਹੈ ਇਹ।
ਦੀਦੀ
ਗੁਰਸਾਹਿਬ, ਮੈਂ ਤੇਰੀ ਬੋਲ ਉੱਥੇ ਨੂੰ ਰੋੜ ਦੇਵਾਂ।
ਗੁਰਸਾਹਿਬ ਸਿੰਘ ਕਰ ਰਿਹਾ ਆਪਣੀ ਸਿਸਟਰ ਨੂੰ ਮਜ਼ਾਕ।
ਮੈਂ ਗੁਰਸਾਹਿਬ ਦੀ ਬੋਲ ਉੱਥੇ ਰੋੜਨ ਲੱਗੀ, ਦੇਖੋ ਕਿੰਨੀ ਖਾਲੀ ਹੈ।
ਆ ਜਾਓ ਹੁਣ, ਅੱਧਾ ਗਰਮੀ ਆ ਜਾਓ ਹੁਣ।
ਇਹ ਉੱਥੇ ਤੱਕ ਚੁਗਣ ਜਾ, ਆਪਣੇ ਫੜਨ ਜਾਊਗਾ ਬੋਲ। ਗੁਰਸਾਹਿਬ, ਘੇਰ ਦੂੰ ਮੈਂ ਤੇਰੀ ਬੋਲ।
ਗਾਇਸ
ਗੁਰਲੀਨ, ਤੈਨੂੰ ਉੱਚੀ ਪਹਾੜੀ 'ਤੇ ਲੈ ਕੇ ਚੱਲਦੇ ਆ ਫਿਰ, ਬਰਫ਼ ਉੱਥੇ ਅਸਲੀ।
ਚਲੋ, let's go.
ਚੱਲੀਏ ਫਿਰ।
Yes.
ਰੁਕੋ,
ਗੁਰਸਾਹਿਬ ਸਿੰਘ ਨੇ ਹੁਣ ਬਦਲਾ ਲੈਣ,
ਆ ਦੇਖੋ, ਗੰਦੀ ਬਰਫ਼ ਨਹੀਂ ਬਾਹਰ ਲੈਣਾ।
ਗੁਰਸਾਹਿਬ ਸਿੰਘ ਨੇ ਗੰਦੀ ਬਰਫ਼ ਚੱਕ ਲਈ, ਕਹਿੰਦਾ ਮੈਂ ਮਾਰਨੀ ਓ ਆ ਅੱਜ ਗੁਰਲੀਨ ਦੇ।
ਜੱਸਾ ਤਾਂ ਗਿਰੀ ਨਾ, ਇਹ ਵੀ ਤੈਨੂੰ ਮੈਂ ਦੱਸ ਦਵਾਂ।
ਬਰਫ਼ ਪੈ ਗਈ, ਦੇਖੋ ਕਿੰਨਾ ਤੇਜ਼ ਪਾਣੀ ਉੱਪਰੋਂ ਆ ਰਿਹਾ ਝਰਨਿਆਂ ਦਾ,
ਭੂਆ ਜੀ,
ਹਾਂ ਪੁੱਤ।
ਕਿੰਨਾ ਸੋਹਣਾ ਲੱਗਦਾ ਦੇਖ ਕੇ ਨੈਚੁਰਲ।
ਤਾਂ ਜਗ੍ਹਾ ਜਿੱਥੇ ਮੈਂ ਸਕੂਲ 'ਚ ਗਿਆ ਤਾਂ ਉਹ ਇੰਨੀ ਸੋਹਣੀ ਜਗ੍ਹਾ ਹੈ।
ਆ ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਆ ਜਿਹੜੇ ਇੱਥੇ ਕੁਦਰਤੀ ਤੌਰ ਤੇ ਆਪੇ ਉੱਗਦੇ ਆ।
ਇਹ ਤਾਂ ਉੜੋ ਨਹੀਂ ਰਿਹਾ।
ਉੜ ਨਹੀਂ ਰਿਹਾ, ਬਰਫ਼ ਨੇ ਸਖਤ ਕਰਤਾ ਲੱਗਦਾ। ਉੜ ਗਿਆ, ਪ੍ਰੈਂਕ ਕਰ ਰਿਹਾ ਮੇਰੇ ਨਾਲ। ਗੁਰਲੀਨ ਨੂੰ ਤਾਂ ਪੂਰੀ ਤਰ੍ਹਾਂ ਭਰਤਾ ਗੁਰਸਾਹਿਬ ਨੇ ਅੱਜ ਬਰਫ਼ 'ਚ। ਗੁਰਲੀਨ, ਬਰਫ਼ ਦੀ ਕਮੀ ਮਹਿਸੂਸ ਤਾਂ ਨਹੀਂ ਹੋ ਰਹੀ?
ਇੱਧਰ ਨੂੰ ਵੀ ਹੈਗਾ ਸਕਦਾ।
ਫਿਲਹਾਲ ਮੇਰਾ ਦਿਲ ਕਰਦਾ ਹੈ ਜੇ ਮੈਨੂੰ ਕਿਤੇ ਬਰਫ਼ ਦਾ ਢੇਰ ਦਿਖੇ, ਮੈਂ ਨਾ ਉੱਥੇ ਮੈਂ ਵੀ ਇਹਨੂੰ ਪੂਰਾ ਬਰਫ਼ ਦੇ ਵਿੱਚ ਕਵਰ ਅਪ ਕਰ ਦਵਾਂ।
ਜਿੱਦਣ ਫੇਰ ਦੁਬਾਰੇ ਬਰਫ਼ ਪਈ, ਉਹਨੂੰ ਦੁਬਾਰੇ ਇਨਵਾਈਟ ਕਰੂੰਗੇ, ਦੇਖੀ ਇਹਨੇ ਇਹ ਤੇ ਪੂਰਾ ਬਦਲਾ ਲਈ।
ਯਾਰ ਦੇਖੋ ਯਾਰ, ਹਟਦਾ ਨਹੀਂ ਹੈ।
ਫਿਰ ਆਈਫੋਨ ਟੁੱਟੇ।
ਤੇ ਮੇਰਾ ਭਾਈ, ਓ ਹਟ ਜਾ
ਬਾਅਦ ਬਾਅਦ
ਫੋਕਸ ਮੇਰੇ ਕਨੀ ਹੋ ਜਾਣਾ ਤਾਂ ਗੁਰਸਾਹਿਬ।
ਪਲੀਜ਼, ਨਾ ਮਾਰੀ ਪਲੀਜ਼।
ਸਾਹਿਬ ਫੇਰ ਸਨੋਮੈਨ ਬਣਾਉਣ ਲੱਗ ਗਿਆ, ਤਾਂ ਸਨੋਮੈਨ ਬਣਾਉਣ ਦਾ ਨੀ ਚਾਅ ਮੁੱਕਦਾ। ਆ ਜਾ ਗੁਰਸਾਹਿਬ,
ਕਿੰਨਾ ਸੋਹਣਾ, ਆ ਜਾਓ,
ਆ ਜਾ ਆ ਜਾ, ਅੱਗੇ ਜਾਣਾ।
ਆ ਜਾਓ, ਦੇਖ ਲਓ ਸਨੋਮੈਨ।
ਸਨੋਮੈਨ ਫੇਰ ਬਣਾਉਂਗੇ, ਦੀਦੀ ਨਾਲ ਬਣਾ ਲਈ, ਆ ਜਾ।
ਬਣਾ ਲੈ, ਦੇਖੋ ਤਾਂ ਸਹੀ ਕਿੰਨਾ ਘੈਂਟ ਆ।
ਸਾਹਮਣੇ ਦੇਖੋ ਕਿੰਨਾ ਸੋਹਣਾ ਘਰ ਹੈ, ਵਿਊ
ਗਾਇਸ, ਉਹ ਘਰ ਜਦ ਮੈਂ ਪੈਦਾ ਨਹੀਂ ਨਾ ਹੋਇਆ ਸੀ, ਜਦ ਬਣ ਰਿਹਾ ਸੀ।
ਕੋਈ ਸ਼ੈ ਹੱਥ ਨਹੀਂ ਲੱਗੀ ਸਾਡੇ।
ਕਿੰਨਾ ਸੋਹਣਾ ਦੇਖੋ ਘਰ ਹੈ, ਪਿੱਛੇ ਪਹਾੜ ਦਿਖਦੇ ਸੋਹਣੇ ਸੋਹਣੇ, ਬਹੁਤ ਸੋਹਣਾ ਵਿਊ ਆ, ਉੱਚੀਆਂ ਪਹਾੜੀਆਂ।
ਕਿੰਨੀ ਸੋਹਣੀ ਬਰਫ਼ ਆ। ਨਾ ਨਾ। ਗਾਇਸ, ਆ ਦੇਖੋ ਮੇਰੀ ਕਿੱਟ।
ਆ ਬਸ ਪਿੱਛੇ ਪਈ ਹੈ, ਬਾਕੀ ਕੋਈ ਸ਼ੈ ਸਾਡੇ ਹੱਥ ਨਹੀਂ ਲੱਗੀ ਹੈਗੀ ਬਰਫ਼ ਦੀ।
ਆ ਜਾ ਗਾਇਜ਼, ਕਿੱਥੇ ਜਾਣਾ ਤੈਂ?
ਨੀਚੇ ਵਾਲੀਆਂ ਪਹਾੜੀਆਂ ਤੇ ਤਾਂ ਖੁਰ ਗਈ ਬਰਫ਼, ਹਲੇ ਉੱਚੀਆਂ ਪਹਾੜੀਆਂ ਤੇ ਪਈ ਆ। ਇੱਥੇ ਤਾਂ ਸੋਹਣੀ ਆ ਨਾ।
ਬਹੁਤ ਸੋਹਣੀ ਹੈ ਦੇਵੀ, ਦੇਖੋ ਬਹੁਤ ਸੋਹਣਾ ਲੱਗਦਾ ਜਾਂਦੀ ਜਾਂਦੀ ਬਰਫ਼ ਦਾ ਨਜ਼ਾਰਾ।
ਬਰਫ਼ ਦੀ ਪਰ ਲੱਗ ਫੀਲਿੰਗ।
ਕਿਹੜੀ ਬਰਫ਼ ਦੀ? ਜਿਹੜੀ ਪੈ ਰਹੀ ਦੀ। ਪਾਪਾ ਦੀਦੀ ਨੂੰ ਬੁਲਾਉਂਗੇ ਨਾ, ਫੇਰ ਦਿਖਾਉਂਗੇ। ਗੁਰਸਾਹਿਬ ਕਹਿੰਦਾ ਹੌਲੀ ਬਰਫ਼ ਦੀ ਲੱਗ ਰਹੀ ਫੀਲਿੰਗ ਆ।
ਤੇਰਾ ਹਰ ਹਾਲ ਚੱਲੀ ਆ।
ਦੀਦੀ ਨੂੰ ਦੱਸ ਰਿਹਾ ਹੈ ਵੀ ਉਸ ਦਿਨ ਕਿੰਨੀ ਜ਼ਿਆਦਾ ਬਰਫ਼ ਪਈ ਆ।
ਆਇਓ ਦੀਦੀ।
ਅੱਗੇ ਜਾ ਕੇ ਦੇਖੀ ਗੁਰਲੀਨ, ਹੋਰ ਉੱਪਰ ਜਾ ਕੇ ਫਿਰ ਹੋਰ ਦਿਖੂਗੀ। ਗੁਰਸਾਹਿਬ ਸਿੰਘ ਦਿਖਾ ਰਿਹਾ ਆਪਣੀ ਭੂਆ ਜੀ ਨੂੰ, ਇਹ ਆਇਆ ਤਾਂ ਮੈਡਮਾਂ ਨਾਲ ਘੁੰਮਣ, ਇਹ ਹੌਰਰ ਹਾਊਸ ਹੈ, ਕਹਿੰਦਾ ਮੈਂ ਆਪਣੀ ਭੂਆ ਜੀ ਨੂੰ ਦਿਖਾਉਣਾ। ਦੇਖ ਕਿੰਨੀ ਉੱਚੀ ਚੜਾਇਆ ਇਹਨੇ ਸਾਰਿਆਂ ਨੂੰ।
ਛੇਤੀ ਛੇਤੀ ਆ
ਤਾਂ ਭੂਆ ਜੀ, ਤੁਸੀਂ ਉੱਪਰ ਨੂੰ ਨਹੀਂ ਗਏ, ਉੱਥੇ ਵਧੀਆ।
ਗੁਰਲੀਨ, ਮੂੰਹ ਉੱਧਰ।
ਗੁਰਸਾਹਿਬ ਤੂੰ ਬਰਫ਼ ਮਾਰ ਰਿਹਾ ਸੀ।
ਮੈਂ ਪੁੱਤ ਤੈਨੂੰ ਮੈਂ ਉੱਥੇ ਬਹੁਤ ਗਈ।
ਗੁਰਸਾਹਿਬ,
ਆ ਦੇਖੋ
ਗੁਰਸਾਹਿਬ ਦਾ ਚਾਅ ਪੂਰਾ ਨਹੀਂ ਹੋ ਰਿਹਾ ਆਪਣੇ ਮੰਮਾ ਦੇ ਬਰਫ਼ ਮਾਰਨ ਦਾ।
ਕਹਿੰਦਾ ਗੰਦੀ ਨਹੀਂ ਮਾਰਨੀ, ਮੈਂ ਸਾਫ ਸੁਥਰੀ ਬਰਫ਼ ਲੈ ਕੇ ਆਇਆ।
ਬੱਲੇ ਬੱਲੇ, ਕਿੰਨਾ ਕਸ਼ਟ ਕਰਕੇ ਲੈ ਕੇ ਆਇਆ ਬਰਫ਼।
ਹੁਣ ਬਰਫ਼ ਕਿਹਦੇ ਮਾਰੂੰਗਾ? ਉਹ
ਓ
ਅਜੇ ਪੁੱਛੇ ਨਹੀਂ ਤੁਸੀਂ ਐਡੀ ਵੀਡੀਓ ਮਾਰ
ਯਾਰ,
ਬਾਤ ਆਇਆ।
ਸਭ ਦੇ ਹੱਥਾਂ ਦੇ ਵਿੱਚ ਮੋਬਾਈਲ ਆ, ਪਤਾ ਹੈ?
ਜ਼ੋਰ ਕੇ ਵੱਜੀ।
ਜੋੜ ਕੇ ਬੱਜੀ ਮਾਮੀ ਜੀ ਕਹਿ ਰਹੇ ਆ।
ਕੁਲਦੀਪ। ਆ ਠੀਕ ਲੱਗਦੀ ਹੈ।
ਵਾਓ, ਕਿੰਨਾ ਸੋਹਣਾ ਨਜ਼ਾਰਾ
ਯਾਰ ਹਾਂ, ਕਿੰਨਾ ਸੋਹਣਾ ਨਜ਼ਾਰਾ।
ਦੇਖੋ, ਕੁਦਰਤ ਦੇ ਨਜ਼ਾਰੇ, ਹਰੇਕ ਮੌਸਮ ਹਰੇਕ ਰੰਗ ਦੇ ਵੱਖਰੇ ਵੱਖਰੇ ਨਜ਼ਾਰੇ ਆ। ਵਾਓ, ਨੀਚੇ ਤਾਂ ਬਰਫ਼ ਖੁਰ ਗਈ, ਇੱਥੇ ਮਿਲ ਗਈ ਇਹਨਾਂ ਨੂੰ ਉੱਚੀ ਪਹਾੜੀ ਤੇ ਬਰਫ਼। ਹੁਣ ਬੱਚੇ ਖਿੱਚ ਰਹੇ ਆ ਫੋਟੋਆਂ, ਵੀਡੀਓਜ਼ ਸ਼ੂਟ ਕਰ ਰਹੇ ਆ। ਧੁੱਪ ਵੀ ਨਿਕਲ ਆਈ ਹੁਣ, ਥੋੜਾ ਜਿਹਾ ਹੋਰ ਜ਼ਿਆਦਾ ਸੋਹਣੀ ਲੱਗ ਰਹੀ ਆ ਬਰਫ਼ ਧੁੱਪ ਪੈਂਦੀ, ਕਿੰਨਾ ਸੋਹਣਾ ਲੱਗ ਰਿਹਾ ਨਜ਼ਾਰਾ। ਬਰਫ਼ ਖੁਰ ਵੀ ਗਈ ਪਰ ਨਜ਼ਾਰਾ ਸਾਡਾ ਹਲੇ ਦੇਖਣ ਦਾ ਤਾਂ ਵੀ ਖਤਮ ਨਹੀਂ ਹੋਇਆ। ਗੁਰਸਾਹਿਬ ਸਿੰਘ ਕਰ ਰਹੇ ਇੰਜੋਏ।
ਪਰੇਸ਼ਾਨ ਹੈ।
ਦੀਦੀ ਤੁਸੀਂ ਦੇਖ ਕੇ ਲਈ ਬਰਫ਼ ਹਨਾ?
ਇੱਧਰ ਮੇਰੇ ਪਰ ਬਰਫ਼ ਜ਼ਿਆਦਾ ਪੈ ਗਈ, ਦੋ ਕੋਟ ਪਾਤੇ ਮੇਰੇ।
ਤੁਸੀਂ ਵੀ ਦੇਖ ਕੇ ਲਈ ਆ ਗਏ, ਪਰ ਲੇਟ ਹੋ ਗਏ ਥੋੜਾ ਜਿਹਾ, ਅੱਗੇ ਨੂੰ ਹੋਰ ਜਲਦੀ ਆ ਜਿਓ।
ਹਾਂ ਵਧੀਆ, ਬਰਫ਼ ਨੇ ਬਹੁਤ
ਪਰ ਇਸ ਵਾਰੀ ਸੋਚਿਆ ਨਹੀਂ ਤਾਂ ਵੀ ਇੰਨੀ ਜ਼ਿਆਦਾ ਪਊਗੀ, ਨਹੀਂ ਤਾਂ ਤੁਹਾਨੂੰ ਦੱਸੀ ਦੱਸ ਹੀ ਦੇਣਾ ਤਾਂ ਨਾ, ਐਵੇਂ ਨਾ ਪਤਾ ਹੀ ਨਹੀਂ ਤਾਂ ਇੰਨੀ ਜ਼ਿਆਦਾ ਪੈ ਜੂਗੀ ਬੇਮੌਸਮੀ ਬਰਫ਼।
ਹਾਂ, ਪਰ ਇਹ ਬਰਫ਼ ਐਵੇਂ ਦੇਖਣ ਨੂੰ ਇਹ ਲੱਗਦੀ ਆ ਵੀ ਹਾਂ ਜਿਹੜਾ ਬੰਦਾ ਬਰਫ਼ 'ਚ ਰਹਿੰਦਾ ਹੈ, ਉਹ ਮੈਂ ਝੱਲ ਚੁੱਕੀ ਆ। ਮੈਂ ਬੜੀ ਬਰਫ਼ ਸਾਫ਼ ਕਰੀ ਦਰਵਾਜ਼ੇ ਅੱਗੇ।
ਦੀਦੀ ਰਾਈ ਨੇ ਤਾਂ ਬਰਫ਼ ਬਹੁਤ ਦੇਖੀ ਹੋਈ ਆ।
ਹਾਂ, ਹੁਣ ਸਾਨੂੰ ਚਲੋ ਵਧੀਆ ਲੱਗਦਾ ਵੀ ਹੇਠਾਂ ਉੱਥੇ ਵੀ ਪੈਂਦੀ ਆ ਬਰਫ਼, ਪਰ ਘੱਟ ਪੈਂਦੀ ਆ, ਇੱਥੇ ਪਹਾੜਾਂ ਵਿੱਚ ਜ਼ਿਆਦਾ ਪੈਂਦੀ ਆ।
ਗੁਰਲੀਨ ਕੌਰ ਨੂੰ ਨਾ ਇੱਥੇ ਨਵੀਂ ਨਵੀਂ ਆਈ ਆ ਇੰਡੀਆ।
ਪਰ ਇੰਜੋਏ ਆ ਜਿਹੜਾ ਬਰਫ਼ 'ਚ, ਇੰਜੋਏ ਤਾਂ ਹੁੰਦਾ ਨਾ ਬਰਫ਼ 'ਚ।
ਹਾਂਜੀ ਹਾਂ, ਗੁਰਲੀਨ ਕੌਰ ਨਾਲੇ ਨਵੀਂ ਨਵੀਂ ਆਈ ਆ ਇੰਡੀਆ ਤੋਂ, ਉਹਨੂੰ ਪਹਿਲੀ ਵਾਰ ਦੇਖਣ ਦਾ ਜ਼ਿਆਦਾ ਚਾਅ ਤਾ ਬਰਫ਼, ਉਹਦੇ ਕਰਕੇ ਦੀਦੀ ਰਾਂ ਨੂੰ ਜ਼ਿਆਦਾ।
ਹਾਂ। ਨਹੀਂ, ਬਰਫ਼ ਹੁਣ ਉਂਝ ਤਾਂ ਇੰਜੋਏ ਕਰਦੀ ਉਹ ਆ।
ਹਾਂਜੀ ਹਾਂ।
ਕਹਿੰਦੇ ਨਹੀਂ ਹੁੰਦੇ, ਬੇਸ਼ੱਕ ਠੰਡ ਲੱਗੇ ਪਰ ਇੰਜੋਏ ਤਾਂ ਇੰਜੋਏ ਆ ਨਾ।
ਹਾਂਜੀ ਹਾਂਜੀ। ਆ ਗੁਰਸਾਹਿਬ ਦੇਖ ਲਓ ਹੁਣ ਉਨੀ ਬਰਫ਼ 'ਚ ਉਦਣ ਵੀ ਖੇਡਿਆ, ਅੱਜ ਵੀ ਇਹਦਾ ਪੂਰਾ ਹਲੇ ਇੰਜੋਏ ਖਤਮ ਨਹੀਂ ਹੋਇਆ।
ਹਾਂ।
ਟ੍ਰੇਨਿੰਗ ਦੇ ਰਿਹਾ ਪੂਰੀ। ਦੀਦੀ ਨੂੰ ਵੀ ਆਉਂਦਾ ਬਣਾਉਣਾ? ਨਹੀਂ ਆਉਂਦਾ?
ਹਾਂ, ਮੈਂ ਜ਼ਿਆਦਾ ਗੋਡ ਬੰਦਾ।
ਉਹ ਦੀਦੀ ਵੀ ਬਣਾ ਰਹੇ ਆ।
ਵੈਸੇ ਬਣਤਾ
ਬੱਚਿਆਂ ਨੇ ਸਨੋਮੈਨ ਬਣਾ ਰਹੇ ਆ, ਆਪਣਾ ਚਾਅ ਪੂਰਾ ਕਰ ਰਹੇ ਆ ਬਰਫ਼ 'ਚ।
ਇਹ ਇਸਕਨੇ ਕਿਊਟ ਲੱਗ ਰਿਹਾ ਏ, ਇਹ ਕਿਊਟ ਲੱਗ ਰਿਹਾ ਏ। ਹੁਣ ਕੁਛ ਨਹੀਂ ਕਰ ਸਕਦੇ, ਖੇਤਾਂ 'ਚ ਬੈਠੇ ਆ।
ਖੇਤਾਂ 'ਚ ਬੈਠੇ ਇਹਨਾਂ ਨੇ ਅੱਖਾਂ ਲੱਭ ਲਈਆਂ, ਨਾਲੇ ਨੋਜ਼ ਲਾਤੀ।
ਹੈ ਨਾ, ਸੋਹਣਾ ਬਣਿਆ ਗੁਰਲੀਨ।
ਆਹ ਦੇਖੋ ਕਿੰਨਾ ਸੋਹਣਾ ਗੁਰਲੀਨ ਨੇ ਆਪਣਾ ਹੀ ਕਰ ਲਿਆ ਚਾਅ ਪੂਰਾ ਸਨੋਮੈਨ।
ਮੈਨੂੰ ਚੱਕ ਕੇ ਦੇਖਾਂ।
ਚੰਦਾ ਦੱਸ।
ਚਲੋ।
ਗੁਰਸਾਹਿਬ ਸਿੰਘ ਨੂੰ ਤਾਂ ਸਨੋਮੈਨ ਨਾਲੇ ਪਿਆਰ ਹੋ ਗਿਆ ਅੱਜ ਲੱਗਦਾ। ਇਹਨੇ ਟੈਡੀ ਬੀਅਰ ਬਣਾਇਆ ਹੋਇਆ ਸਨੋਮੈਨ ਦਾ।
ਯਾਰ ਤੈਨੇ ਅੱਖ ਕਰਤੀ
ਉਹ ਕਾਣਾ ਕਰਤਾ ਨਾ।
ਯਾਰ, ਮੇਰਾ ਸਨੋਮੈਨ ਵਿਚਾਰਾ।
ਕੀ ਕਰਨਾ ਹੁਣ ਸਨੋਮੈਨ ਦਾ ਜਾ ਕੇ?
ਫਰਿੱਜ 'ਚ ਰੱਖ।
ਕਹਿੰਦਾ ਫਰਿੱਜ 'ਚ ਰੱਖਣਾ ਸਨੋਮੈਨ ਇਹਨਾਂ ਸਨੋਮੈਨ ਦਾ।
ਅੰਨਾ ਅੰਨਾ ਸੋਮੈਨ।
ਹੁਣ ਚੱਲੀਏ ਜੀ ਘਰ ਨੂੰ, ਕਰ ਲਿਆ ਬੱਚਿਆਂ ਨੇ ਫੁੱਲ ਇੰਜੋਏ।